ਇਹ ਬਹੁਤ ਮਾੜੀ ਹਾਲਤ ਹੈ ਜੀ ਇਸ ਸਕੂਲ ਦੀ। ਘੱਟ ਤੋਂ ਘੱਟ ਜੀ ਗੋਡੇ ਗੋਡੇ ਪਾਣੀ ਖੜਾ ਜੀ ਇਸ ਸਕੂਲ 'ਚ। ਹਾਂਜੀ, ਬੱਚੇ ਬਹੁਤ ਮੁਸ਼ਕਲ ਆਈ ਇਹਨਾਂ ਦੀ।
ਤੇ ਬੱਚੇ ਕਲਾਸ 'ਚ ਆ ਸਕਦੇ ਹੈ? ਤੁਸੀਂ ਇਸ ਕੀ ਹਾਲਾਤ ਹੈ ਇੱਥੇ ਦੇ ਸਕੂਲ ਦੇ?
ਇਹ ਹਾਲਾਤ ਬਹੁਤ ਮੰਦੇ ਨੇ ਪੁੱਤ, ਬਹੁਤ ਜ਼ਿਆਦਾ ਨੇ ਗੇ, ਬਿਮਾਰੀ ਫੈਲ ਸਕਦੀ ਹੈ, ਹੋਰ ਗੁਆਂਢੀਆਂ ਨੂੰ ਵੀ ਬਿਮਾਰੀ ਹੋ ਸਕਦੀ ਹੈ।
ਹੂੰ
ਇਹ ਸਾਨੂੰ ਬ- ਬਣਨਾ ਚਾਹੀਦਾ। ਸਾਡੇ ਬੱਚੇ ਨੇ ਦੇਖੋ ਹੁਣ ਸੜਕ ਟੱਪ ਪਾਰ ਜਾਣਗੇ, ਜੇ ਕੋਈ ਮਰ ਗਿਆ, ਇਹ ਜ- ਸਰਕਾਰ ਪੰਚਾਇਤ ਜ਼ਿੰਮੇਵਾਰ ਹੈ।
ਸਮਾਣਾ ਉਪਮੰਡਲ ਦੇ ਪਿੰਡ ਮਵੀ ਕਲਾਂ ਦਾ ਇਹ ਪ੍ਰਾਇਮਰੀ ਸਕੂਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਇਸ ਟਾਈਮ ਝੀਲ ਦਾ ਰੂਪ ਧਾਰਨ ਕਰਿਆ ਹੈ। ਕੱਲ ਬਰਸਾਤ ਹੋਈ ਥੀ, ਲੇਕਿਨ ਚੌਵੀ ਘੰਟੇ ਤੋਂ ਵੱਧ ਵਕਤ ਹੋ ਗਿਆ ਹੈ। ਸਕੂਲ ਦਾ ਜਿਹੜਾ ਗਰਾਊਂਡ ਹੈ, ਸਕੂਲ ਦੇ ਜਿਹੜੇ ਕਮਰੇ ਹੈ, ਉੱਥੇ ਬਰਸਾਤ ਦਾ ਪਾਣੀ ਖੜਾ ਹੈ ਔਰ ਇੱਥੇ ਮੱਛੀਆਂ ਚੱਲ ਰਹੀਆਂ। ਇਸ ਦੇ ਪਾਣੀ ਵਿੱਚ ਦਿਖ ਸਕਦੇ, ਤੁਸੀਂ ਦੇਖ ਸਕਦੇ ਹੋ ਵੀ ਬੱਚੇ ਇੱਥੇ ਆਣਗੇ, ਠੀਕ ਹੋਣਗੇ, ਬਿਮਾਰ ਹੋਣਗੇ। ਇਹ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਹਾਲਾਤ ਹੈ ਇਸ ਸਕੂਲ ਦੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਜੀ, ਇਸ ਸਕੂਲ ਦੇ ਵਿੱਚ ਕੀ ਕਿਸ ਤਰ੍ਹਾਂ ਦੇ ਹਾਲਾਤ ਹੈ?
ਇਹ ਬਹੁਤ ਮਾੜੀ ਹਾਲਤ ਹੈ ਜੀ ਇਸ ਸਕੂਲ ਦੀ।
ਪਾਣੀ। ਹਾਂ ਹਾਂਜੀ ਹਾਂ ਕੀ ਕੀ- ਕਿੰਨਾ ਪਾਣੀ ਖੜਾ ਹੈ, ਕਿੰਨੇ ਟਾਈਮ ਨਾਲ
ਹਾਂ ਜੀ, ਇਹ ਘੱਟ ਤੋਂ ਘੱਟ ਜੀ ਗੋਡੇ ਗੋਡੇ ਪਾਣੀ ਖੜਾ ਜੀ ਇਸ ਸਕੂਲ 'ਚ।
ਇਸ ਟਾਈਮ?
ਹਾਂਜੀ, ਬੱਚੇ ਬਹੁਤ ਮੁਸ਼ਕਲ ਆਈ ਇਹਨਾਂ ਦੀ ਅਤੇ ਹਾਲਾਤ ਬਹੁਤ ਦੇ ਮੱਛਰ ਦੇ ਕਾਰਨ ਸਾਰੇ ਬਿਮਾਰੀਆਂ ਦਾ ਘਰਾਂ ਨੂੰ ਬਹੁਤ ਤੰਗ ਆ ਜੀ ਉਰੇ।
ਤੇ ਬੱਚੇ ਕਲਾਸ 'ਚ ਆ ਸਕਦੇ ਹੈ? ਹੂੰ ਹੂੰ
ਬੱਚੇ ਬਹੁਤ ਵਿੱਚ ਪਾਣੀ ਦੇ ਵਿੱਚ ਲੰਘਦੇ ਹਨ, ਠੀਕ ਹੈ ਨਾ ਜੀ।
ਹੂੰ ਤਾਂ ਕਿਸ ਤਰ੍ਹਾਂ ਦੀ ਬਿਮਾਰੀ ਹੈ, ਚਮੜੀ ਕੇ ਰੋ- ਵਗੈਰਾ ਰੋ-
ਇੱਥੇ ਬਹੁਤ ਬਿਮਾਰੀਆਂ ਦਾ ਹਾਲਤ ਬੁਰੀ ਹੈ ਜੀ।
ਹੂੰ
ਹਾਂਜੀ, ਇਹ ਪੰਚਾਇਤ ਵੀ ਅਤੇ ਸਰਕਾਰਾਂ ਵੀ ਕੋਈ ਕੰਮ ਨਹੀਂ ਕਰ ਰਹੀਆਂ ਜੀ ਉਰੇ।
ਕੀ ਮੰਗ ਕਰਦੇ ਹੋ? ਪੰਚਾਇਤ ਕੋਈ ਕੰਮ ਨਹੀਂ ਕਰ ਰਹੀ? ਕਿੰਨੇ ਸਾਲਾਂ ਮੈਂ ਪਹਿਲੇ, ਪੰਜ ਸਾਲ ਪਹਿਲੇ, ਪੰਜ ਸਾਲ ਪਹਿਲੇ ਵੀ ਮੈਂ ਦੇਖੇ,
ਇਹ ਪੰਜ ਪੰਜ ਸਾਲ ਹੋ ਗਏ ਜੀ। ਹਾਂਜੀ, ਅਤੇ ਮੈਨੇ ਆਪਦੇ ਫੋਨ 'ਤੇ ਵੀ ਵੀਡੀਓ ਪਾਈ ਤੀ ਜੀ, ਇੰਸਟਾਗ੍ਰਾਮ 'ਤੇ ਵੀ ਅਤੇ ਫੇਸਬੁੱਕ 'ਤੇ ਵੀ।
ਅਧਿਕਾਰੀ ਕੋਈ ਨਹੀਂ ਦੇਖ।
ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ ਉਰੇ।
ਇੱਥੇ ਮਾਤਾ ਜੀ ਖੜੇ ਹੈ, ਇਹਨਾਂ ਨਾਲ ਪੁੱਛਦੇ ਆ ਵੀ ਕਿੱਥੇ ਇਸ ਸਕੂਲ ਦੀ, ਜਿਹੜੇ ਮਵੀ ਦਾ ਸਕੂਲ ਹੈ ਪ੍ਰਾਇਮਰੀ। ਕੀ ਮਾਤਾ ਜੀ, ਕੀ ਨਾਮ ਤੁਹਾਡਾ?
ਮੇਰੇ ਜੀ ਗੁਰਨਾਮ ਕੌਰ ਪ੍ਰਧਾਨ।
ਹਾਂ, ਤੁਸੀਂ ਇਸ ਕੀ ਹਾਲਾਤ ਹੈ ਇੱਥੇ ਦੇ ਸਕੂਲ ਦੇ?
ਇਹ ਹਾਲਾਤ ਬਹੁਤ ਮੰਦੇ ਨੇ ਪੁੱਤ, ਬਹੁਤ ਜ਼ਿਆਦਾ ਨੇ ਗੇ, ਬਿਮਾਰੀ ਫੈਲ ਸਕਦੀ ਹੈ, ਹੋਰ ਗੁਆਂਢੀਆਂ ਨੂੰ ਵੀ ਬਿਮਾਰੀ ਹੋ ਸਕਦੀ ਹੈ।
ਹੂੰ ਹੂੰ
ਬਾਕੀ ਦੇਖ ਮੱਛੀਆਂ ਖੇਡ ਰਹੀਆਂ ਨੇ, ਸੱਪ ਸਲੂੰਡ ਵੀ ਬਹੁਤ ਕੁਛ ਆਉਂਦਾ ਹੈ ਵੀ।
ਹੂੰ
ਬਾਕੀ ਹੁਣ ਪੰਜ ਸਾਲ ਹੋ ਗਏ ਤਾਂ ਕੁਛ ਨਹੀਂ ਬਣ ਰਿਹਾ।
ਹੂੰ
ਇਹ ਸਾਨੂੰ ਬ- ਬਣਨਾ ਚਾਹੀਦਾ। ਸਾਡੇ ਬੱਚੇ ਨੇ ਦੇਖੋ ਹੁਣ ਸੜਕ ਟੱਪ ਪਾਰ ਜਾਣਗੇ, ਜੇ ਕੋਈ ਮਰ ਗਿਆ, ਇਹ ਜ- ਸਰਕਾਰ ਪੰਚਾਇਤ ਜ਼ਿੰਮੇਵਾਰ ਆ ਉਹਦੀ।
ਹੂੰ ਬੱਚੇ ਇੱਥੇ ਆਂਦੇ ਆ ਵੀ ਆ ਰਹੇ ਹੈ।
ਹਾਂ। ਹਾਂ, ਆਉਂਦੇ ਨੇ। ਹਾਂ, ਆਹ ਹੁਣ ਵੀ ਆ ਰਹੇ, ਹੁਣ ਵੀ ਪਰਲੇ ਸਕੂਲ 'ਚ ਲੈ ਕੇ ਗਏ ਨੇ। ਹਾਂਜੀ।
ਹੋਰ ਵੀ ਗੱਲ ਕਰਦੇ ਆ, ਇੱਥੇ ਪਿੰਡ ਦੇ ਲੋਕ ਖੜੇ, ਪਿੰਡ ਵਾਸੀ, ਇਹਨਾਂ ਨੂੰ ਪੁੱਛਦੇ ਆ ਵੀ ਕੀ ਹਾਲਾਤ ਹੈ ਇਸ ਸਕੂਲ ਦੇ।
ਹਾਲਾਤ ਤਾਂ ਬਹੁਤ, ਹਾਂਜੀ, ਹਾਲਾਤ ਤਾਂ ਮਾੜੇ ਨੇ ਜੀ।
ਹਾਂਜੀ, ਕੀ ਨਾਮ? ਇੱਧਰ ਦੇਖੋ, ਸਕੂਲ ਦੇ ਕੀ ਹਾਲਾਤ ਹੈ? ਹੂੰ
ਹਾਂ, ਬਿਲਕੁਲ ਸਹੀ ਨਹੀਂ ਹੈਗੇ। ਬੱਚੇ ਨਿੱਕੇ ਨਿੱਕੇ ਆਉਂਦੇ ਨੇ, ਮਤਲਬ ਉੱਥੇ ਕਿੱਥੇ ਵੜਨਗੇ ਤੇ ਉਹ ਡੁੱਬ ਜਾਣਗੇ।
ਹੂੰ ਬੱਚੇ ਮਤਲਬ ਛੋਟੇ ਕਿ- ਕਿਹੜੇ, ਮਤਲਬ ਪੰਜ ਛੇ ਸਾਲ ਦਾ ਬੱਚਾ ਆਂਦਾ ਹੈ ਉਰੇ।
ਗਲਤ ਹੋ ਰਿਹਾ ਕੰਮ ਇਹ। ਹਾਂਜੀ ਹਾਂਜੀ ਆਉਂਦੇ ਨੇ, ਕਈ ਮੋੜੇ ਨੇ ਜੀ ਅੱਜ ਬੱਚੇ ਮਾਸਟਰਾਂ ਨੇ ਵੀ ਇੱਥੇ ਬਾਈ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਉਰੇ ਪਾਣੀ ਖੜ੍ਹਿਆ ਸਾਰੇ।
ਕੀ ਨਾਮ ਹੈ?
ਗੁਰਨੂਰ ਸਿੰਘ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਆ?
ਪੰਜਵੀਂ 'ਚ ਜੀ।
ਸਕੂਲ ਦਾ ਨਾਮ ਕੀ ਹੈ ਤੇਰੇ?
ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮਵੀ ਕਲਾਂ।
ਹਾਂ, ਸਮਾਰਟ ਹੈ, ਲੇਕਿਨ ਇਹ ਹਾਲਾਤ ਕੀ ਹੈ ਇਹਦੇ?
ਬਹੁਤ ਖਤਰੇ ਵਾਲੇ ਹਾਲਾਤ ਹਾਲਾਤ ਨੇ।
ਕੀ ਕੀ ਇਸ ਇਸ ਪਾਣੀ 'ਚ ਕੀ ਹੈ?
ਮੱਛੀਆਂ ਨੇ ਜੀ, ਸੱਪ ਨੇ ਜੀ ਅਤੇ ਹੋਰ।
ਤਾਂ ਤੁਸੀਂ ਤੁਹਾਨੂੰ ਖਤਰਾ, ਡਰ ਲੱਗਦਾ ਹੈ?
ਹਾਂਜੀ।
ਬਹੁਤ ਜ਼ਿਆਦਾ ਲੱਗਦਾ ਜੀ ਡਰ ਅਤੇ ਪਾਣੀ ਵੀ ਬਹੁਤ ਜ਼ਿਆਦਾ ਜੀ।
ਕਿੰਨਾ ਕਿੰਨਾ ਪਾਣੀ ਹੋਣਾ? ਡੁੱਬ ਜਾਂਦਾ ਬੱਚਾ, ਛੋਟੇ ਬੱਚੇ?
ਹੁਣ ਹਾਂਜੀ।
ਠੀਕ।
ਹਾਂਜੀ, ਜਦੋਂ ਇਹ ਕੰਧ ਡਿੱਗੀ ਉਸ ਤੋਂ ਬਾਅਦ ਅਸੀਂ ਲਿਖਤਾ ਜੀ ਡਿਪਾਰਟਮੈਂਟ ਨੂੰ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ।
ਹੂੰ ਹੂੰ
ਹੁਣ ਵੀ ਅਸੀਂ ਨੌ ਸੱਤ ਨੂੰ ਬੀ ਡੀ ਓ ਸਾਹਿਬ ਨੂੰ ਦੇ ਕੇ ਆਏ ਹਾਂ ਐਪਲੀਕੇਸ਼ਨ, ਆਪਣੇ ਡਿਪਾਰਟਮੈਂਟ ਨੂੰ ਦਿੱਤੀ ਹੋਈ ਹੈ, ਬੀ ਡੀ ਓ ਸਾਹਿਬ ਨੂੰ ਦੇ ਕੇ ਗਏ ਹਾਂ।
ਪੰਚਾਇਤ ਵਿਭਾਗ ਨੇ ਵੀ ਦੇਈ ਹੈ।
ਹਾਂਜੀ, ਪੰਚਾਇਤ ਵਿਭਾਗ ਨੂੰ ਦੇ ਰਹੇ ਹਾਂ ਅਤੇ ਸੈਕਟਰੀ ਜਸਵੀਰ ਸਿੰਘ ਉਹ ਦੇਖ ਕੇ ਵੀ ਗਏ ਨੇ। ਉਸ ਤੋਂ ਬਾਅਦ ਬਾਰਿਸ਼ ਹੋ ਗਈ, ਉਹਨਾਂ ਨਾਲੋਂ ਕਿਹਾ ਗਿਆ ਸੀ ਵੀ ਅਸੀਂ ਕੰਧ ਕਢਾ ਦਾਂਗੇ ਇੱਕ ਅੱਧੇ ਦਿਨ 'ਚ, ਮਿਸਤਰੀ ਲਾ ਦਿਓ।
ਹੂੰ ਪਰ ਹੁਣ ਹਾਲਾਤ ਕੀ? ਚੌਵੀ ਘੰਟੇ ਬਰਸਾਤ ਬੰਦ ਹੋ ਗਈ ਹੈ, ਚੌਵੀ ਘੰਟੇ ਬਾਅਦ ਹੀ ਪਾਣੀ ਖੜਿਆ ਹੈ।
ਹਾਂਜੀ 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 ਹਾਂ, ਬਰਸਾਤ ਬੰਦ ਹੋਣ ਤੋਂ ਬਾਅਦ ਪਾਣੀ ਐਂਟਰ ਹੋਇਆ ਅੰਦਰ।
ਕੱਲ੍ਹ ਦੁਪਹਿਰੇ ਹੈ ਨਹੀਂ ਸੀ ਯਾਰ।
ਬਰਸਾਤ
ਦੁਪਹਿਰੇ ਦੋ ਵਜੇ ਤੱਕ ਪਾਣੀ ਹੈ ਨਹੀਂ ਸੀ ਅੰਦਰ।
ਹਾਂ, ਜ਼ਿਆਦਾ ਤਾਂ ਹੈ ਨਹੀਂ।
ਬਰਸਾਤ ਕੇ ਬਾਅਦ ਪਿੰਡ ਦਾ ਪਾਣੀ ਆਂਦਾ ਮਤਲਬ।
ਹਾਂ, ਪਿੰਡ ਕਾ ਪਾਣੀ ਅੰਦਰ।
ਇਸ ਸਕੂਲ ਦੇ ਹਾਲਾਤ ਇੰਨੇ ਮਾੜੇ ਕਿ ਜੇ ਛੋਟਾ ਬੱਚਾ, ਪਹਿਲੀ ਕਲਾਸ ਦਾ ਬੱਚਾ ਇਸ ਸਰਕਾਰੀ ਐਲੀਮੈਂਟਰੀ ਸਕੂਲ ਮਵੀ ਕਲਾਂ ਆਊਗਾ ਤਾਂ ਬੱਚਾ ਇਸ ਪਾਣੀ ਦੇ ਵਿੱਚ ਡੂਬ ਸਕਦਾ ਹੈ, ਉਹਦੀ ਜ਼ਿੰਦਗੀ ਨੂੰ ਵੀ ਖਤਰਾ ਹੈ। ਔਰ ਜਿਹੜੇ ਸੱਪ ਔਰ ਮੱਛੀਆਂ ਇਸ ਪਾਣੀ ਦੇ ਵਿੱਚ ਫਿਰਦੇ ਹੈ, ਉਹ ਕਿੰਨੇ ਜਾਨਲੇਵਾ ਸਾਬਿਤ ਹੋ ਸਕਦੇ ਹੈ। ਲੇਕਿਨ ਪੰਚਾਇਤ ਤੇ ਪ੍ਰਸ਼ਾਸਨ ਔਰ ਸਿੱਖਿਆ ਵਿਭਾਗ ਕਦ ਇਸ ਪਾਸੇ ਧਿਆਨ ਦੇਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਸ ਟਾਈਮ ਹਾਲਾਤ ਕਿੰਨੇ ਮਾੜੇ ਹੈ। ਚੌਵੀ ਘੰਟੇ ਬਰਸਾਤ ਦੇ ਬੰਦ ਹੋਣ ਦੇ ਬਾਅਦ ਵੀ ਸਕੂਲ ਦੇ ਗਰਾਊਂਡ ਦੇ ਵਿੱਚ ਕਿੰਨਾ ਪਾਣੀ, ਕਲਾ ਇੱਕ ਪਾਸੇ ਦੇ ਜਿਹੜੇ ਕਮਰੇ ਹੈ ਉਹਨਾਂ ਦੇ ਵਿੱਚ ਵੀ ਪਾਣੀ, ਕਲਾਸਾਂ ਦੇ ਵਿੱਚ ਵੀ ਪਾਣੀ ਫਿਰਦਾ ਹੈ।
ਕਮਰੇ 'ਚ ਵੀ ਸਾਰੇ ਸਾਰੇ ਕਮਰੇ ਦੇਖ।
ਗੱਲਬਾਤ ਵੀ ਕਰਦੇ ਹਾਂ, ਇੱਥੇ ਅਧਿਆਪਕ ਹੈ ਸਕੂਲ ਦੇ, ਕਿ ਕੀ ਪੋਜੀਸ਼ਨ ਹੈ। ਅੱਜ ਕੀ ਨਾਮ ਆਪ ਜੀ ਦਾ?
ਮਨੀਸ਼ ਗਰਗ।
ਹਾਂ ਮਨੀਸ਼ ਜੀ, ਕੀ ਪੋਜੀਸ਼ਨ ਹੈ ਸਕੂਲ ਦੀ?
ਪੋਜੀਸ਼ਨ ਦਾ ਜੀ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਆਪਣੇ ਡਿਪਾਰਟਮੈਂਟ 'ਚ ਵੀ ਆਹ ਜਿਹੜੀ ਟੋਬੇ ਦੀ ਕੰਧ ਹੈ ਵੀ ਗਿਰ ਚੁੱਕੀ ਹੈ ਤੇ ਹੁਣ ਇਹਦਾ ਕੋਈ ਹੱਲ ਕਰਾਇਆ ਜਾਵੇ। ਅਸੀਂ ਤਾਂ ਹਨਾ ਇਨਫੋਰਮ ਕਰ ਸਕਦੇ ਹਾਂ ਜੀ ਆਪਣੇ ਸੀ ਐਚ ਟੀ ਨੂੰ, ਬੀ ਪੀ ਓ ਨੂੰ ਤੇ ਵੀਡੀਓ ਦਫ਼ਤਰ ਨੂੰ ਤੇ ਪਿੰਡ ਦੇ ਸਰਪੰਚਾਂ ਨੂੰ, ਪਤਵੰਤੇ ਸੱਜਣਾਂ ਨੂੰ, ਸਾਰਿਆਂ ਨੂੰ ਕਹਿ ਚੁੱਕੇ ਹਾਂ, ਪਰ ਇਹਦਾ ਕੋਈ।
ਹੂੰ ਇਹ ਪ੍ਰਾਇਮਰੀ ਸਕੂਲ ਹੈ?
ਪ੍ਰਾਇਮਰੀ ਸਕੂਲ ਹੈ ਜੀ।
ਕਿੰਨੇ ਵਿਦਿਆਰਥੀ ਆ ਰਹੇ ਇੱਥੇ?
ਇੱਥੇ ਇੱਕ ਸੌ ਤੇਈ ਵਿਦਿਆਰਥੀ ਨੇ ਜੀ।
ਇੱਕ ਸੌ ਤੇਈ ਵਿਦਿਆਰਥੀ।
ਹਾਂਜੀ।
ਇਸ ਪਾਣੀ ਜਿਹੜਾ ਫੜਿਆ, ਕਿੰਨਾ ਕਿੰਨਾ ਪਾਣੀ ਹੈ, ਕੀ ਹੋ ਸਕਦਾ ਬੱਚਿਆਂ ਨੂੰ? ਸੱਪ ਵਗੈਰਾ?
ਬੱਚਾ ਡੁੱਬ ਵੀ ਸਕਦਾ ਜੀ। ਹੁਣ ਅੱਜ ਅਸੀਂ ਸਾਨੂੰ ਤੋਂ ਆਰਡਰ ਆਏ ਨੇ ਵੀ ਐਂ ਕਰਕੇ ਵੀ ਇਹਨੂੰ ਹਾਈ 'ਚ ਸ਼ਿਫਟ ਕੀਤਾ ਜਾਵੇ ਸਕੂਲ ਨੂੰ ਫਿਲਹਾਲ ਦੀ ਘੜੀ।
ਹੂੰ
ਅਸੀਂ ਹੁਣ ਸਾਰੇ ਬੱਚੇ ਹਾਈ 'ਚ ਲੈ ਕੇ ਗਿਆ ਹਾਈ ਸਕੂਲ 'ਚ।
ਹੂੰ ਦਰਸ਼ਨ ਸਿੰਘ ਜੀ, ਜਿਹੜੇ ਹਾਲਾਤ ਸਕੂਲ ਕੇ ਤੁਸੀਂ ਦੇਖ ਰਹੇ ਹੋ ਪ੍ਰਾਇਮਰੀ ਦੇ, ਕਲਾਸਾਂ 'ਚ ਪਾਣੀ ਫਿਰਦਾ ਹੈ, ਬੱਚੇ ਛੋਟੇ ਛੋਟੇ ਆਉਂਦੇ ਆ, ਸੱਪ ਹੈ, ਮੱਛੀ ਉੱਥੇ ਫਿਰ ਰਹੀ ਹੈ, ਤੇ ਕੀ ਹੋ ਸਕਦਾ? ਕੀ ਇਹਦੇ ਵਾਸਤੇ ਕੁਝ ਕੀਤਾ ਪੰਜ ਸਾਲਾਂ 'ਚ ਤੁਸੀਂ,
ਪੰਜ ਸਾਲਾਂ ਦੇ ਵਿੱਚ ਸਰਕਾਰ ਨੇ, ਜਿਹੜੀ ਹੁਣ ਨਵੀਂ ਸਰਕਾਰ ਬਣੀ ਹੈ ਜੀ, ਉਹਨਾਂ ਨੇ ਤਾਂ ਸਾਨੂੰ ਇੱਕ ਰੁਪਈਆ ਨਹੀਂ ਦਿੱਤਾ।
ਢਾਈ ਸਾਲ 'ਚ?
ਢਾਈ ਸਾਲ 'ਚ ਇੱਕ ਪੈਸਾ ਨਹੀਂ ਭੇਜਿਆ। ਜੋ ਵੀ ਕੋਈ ਕਿਸ਼ਤ ਆਈ ਆ ਸੈਂਟਰ ਦੀ ਉਹ ਆਈ ਆ ਜੀ, ਅਤੇ ਉਹਦੇ ਵਿੱਚੋਂ ਥੋੜ੍ਹਾ ਮੋਟਾ ਅਸੀਂ ਆ ਵੱਡੇ ਸਕੂਲ 'ਚ ਕੰਮ ਕਰਿਆ। ਇਹਦਾ ਵੀ ਲਿਖ ਕੇ ਭੇਜਿਆ ਹੋਇਆ ਜੀ, ਹਜੇ ਤੱਕ ਕੋਈ ਪੈਸਾ ਨਹੀਂ ਆਇਆ।
ਹੂੰ ਬੱਚਿਆਂ ਦੀ ਜ਼ਿੰਦਗੀ ਨੂੰ ਖਤਰਾ ਹੈ ਪਾਣੀ
ਬਾਕੀ ਐ ਵੀ ਜੇ ਬਹੁਤ ਜੀ, ਉਹਦਾ ਇੱਕ ਪਹਿਲਾਂ ਬੱਚਾ ਡੁੱਬ ਕੇ ਵੀ ਮਰ ਗਿਆ ਜੀ।
ਇੱਥੇ?
ਹਾਂਜੀ ਹਾਂ, ਉਹ ਉੱਥੇ ਬੱਚਾ ਡੁੱਬ ਕੇ ਵੀ ਮਰ ਗਿਆ ਜੀ।
ਹੂੰ
ਹੁਣ ਪਾਣੀ ਬਹੁਤ ਜ਼ਿਆਦਾ ਵੜਿਆ ਖੜਿਆ।
ਕਿੰਨੇ ਟਾਈਮ ਪਹਿਲਾਂ ਮਰਿਆ ਬੱਚਾ ਇਹ?
ਇਹ ਜੀ ਹੋ ਗਏ ਕੋਈ ਤਕਰੀਬਨ ਸਾਢੇ ਕੁ ਤਿੰਨ ਸਾਲ ਹੋ ਗਏ ਜੀ।
ਸਰ, ਜਿਹੜੀ ਪੰਜਾਬ ਅ, ਸਰਕਾਰੀ ਪ੍ਰਾਈਵੇਟ ਸਕੂਲ ਮਵੀ ਕਲਾਂ ਵਿਖੇ ਪਾਣੀ ਆ ਗਿਆ, ਉਹ ਹਾਲ ਦੀ ਘੜੀ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਬੱਚਿਆਂ ਦੀਆਂ ਕਲਾਸਾਂ ਉਹ ਸਰਕਾਰੀ ਹਾਈ ਸਕੂਲ ਮਵੀ ਕਲਾਂ ਵਿਖੇ ਸ਼ਿਫਟ ਕਰ ਦਿੱਤੀਆਂ ਗਈਆਂ ਨੇ ਅਤੇ ਸਕੂਲ ਇੰਚਾਰਜ ਨੂੰ ਕਹਿ ਦਿੱਤਾ ਗਿਆ ਕਿ ਬੱਚਿਆਂ ਦੀ ਸੇਫਟੀ ਨੂੰ ਧਿਆਨ ਰੱਖਦੇ ਹੋਏ ਸੜਕ ਵੀ ਸਹੀ ਤਰ੍ਹਾਂ ਪਾਰ ਕਰਾਈ ਜਾਵੇ ਅਤੇ ਬੱਚਿਆਂ ਦੀ ਪੂਰੀ ਸੇਫਟੀ ਦਾ ਪ੍ਰਬੰਧ ਕੀਤਾ ਜਾਵੇ। ਅਤੇ ਜਿਹੜੀ ਚਾਰ ਦੀਵਾਰੀ ਦਾ ਕੰਮ ਹੈ, ਉਹ ਅਸੀਂ ਵੈਰੀਫਿਕੇਸ਼ਨ ਕਰ ਦਿੱਤੀ ਗਈ ਹੈ। ਪਹਿਲਾਂ ਮਹਿਕਮੇ ਨੂੰ ਵੀ ਲਿਖ ਦਿੱਤਾ ਗਿਆ ਸੀ ਅਤੇ ਵੈਰੀਫਿਕੇਸ਼ਨ ਵੀ ਹੋ ਗਈ ਹੈ, ਉਸ ਦੀ ਗ੍ਰਾਂਟ ਵੀ ਜਲਦੀ ਆ ਜਾਵੇ।
ਸਵੇਰੇ ਬੀ ਪੀ ਓ ਵੱਲੋਂ ਮੇਰੇ ਧਿਆਨ 'ਚ ਆਇਆ ਸੀ ਕਿ ਉੱਥੇ ਪਾਣੀ ਦੀ ਨਿਕਾਸੀ ਹੋਈ ਨਹੀਂ। ਕੱਲ੍ਹ ਜਦੋਂ ਬਾਰਿਸ਼ ਬਹੁਤ ਜ਼ਿਆਦਾ ਆਈ ਤਾਂ ਕਈ ਜਗ੍ਹਾ 'ਤੇ ਵਾਟਰ ਲੋਗਿੰਗ ਹੋ ਗਈ ਅਤੇ ਸਕੂਲ 'ਚ ਇਸ ਟਾਈਮ ਵੀ ਵਾਟਰ ਲੋਗਿੰਗ ਹੈ, ਜੋ ਆਪ ਜੀ ਵੱਲੋਂ ਤਸਵੀਰ ਦਿਖਾਈ ਜਾ ਰਹੀ ਹੈ। ਅਤੇ ਇਸ ਸੰਬੰਧੀ ਅਸੀਂ ਜਿਹੜੇ ਬੀ ਡੀ ਓ ਅਤੇ ਪੰਚਾਇਤ ਸੈਕਟਰੀ ਨੂੰ ਹਦਾਇਤ ਦਿੱਤੀ ਸੀਗੀ ਕਿ ਸੈਕਟਰੀ ਅਤੇ ਪ੍ਰਬੰਧਕ ਮੌਕੇ 'ਤੇ ਜਾ ਕੇ ਕਿ ਥਰੂ ਪੰਪਸ, ਆਪਾਂ ਮੋਟਰ ਪੰਪਸ ਰਾਹੀਂ ਉਹ ਪਾਣੀ ਨੂੰ ਕੱਢ ਕੱਢਿਆ ਜਾ ਰਿਹਾ ਇਸ ਸਮੇਂ, ਅਤੇ ਜਿਹੜੇ ਬੱਚਿਆਂ ਦੀ ਸੇਫਟੀ ਲਈ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹਦੇ ਬੱਚੇ ਨੂੰ ਹਾਈ ਸਕੂਲ 'ਚ ਸ਼ਿਫਟ ਕੀਤਾ ਤਾਂ ਕਿ ਉਹਨਾਂ ਦੀ ਐਜੂਕੇਸ਼ਨ ਪ੍ਰਭਾਵਿਤ ਨਾ ਹੋਵੇ। ਅਤੇ ਅੱਗੇ ਵਾਸਤੇ ਵੀ ਅਸੀਂ ਇਹ ਹਦਾਇਤਾਂ ਜਾਰੀ ਕਰ ਰਹੇ ਹਾਂ ਕਿ ਇਹਦਾ ਪਰਮਾਨੈਂਟ ਸੋਲਿਊਸ਼ਨ ਕੀਤਾ ਜਾਵੇ ਸਕੂਲ ਦੇ ਲੈਵਲ ਦਾ, ਤਾਂ ਕਿ ਇਹ ਜਿਹੜੀ ਰੈਕਰੈਂਟ ਪ੍ਰੋਬਲਮ ਹੈ ਮੌਨਸੂਨ ਸੀਜ਼ਨ 'ਚ ਆਵੇ ਨਾ। ਇਸ
ਇਸ ਸਭ ਪੰਜ ਸਾਲ ਪਹਿਲੇ ਵੀ ਅਸੀਂ ਇਸ ਖਬਰ ਨੂੰ ਨਸ਼ਰ ਕੀਤੇ, ਪੰਜ ਸਾਲ ਪਹਿਲੇ ਵੀ ਹਾਲਾਤ ਹੀ ਥੇ, ਉਸ ਤੋਂ ਜ਼ਿਆਦਾ ਹੋ ਗਏ, ਪੰਜ ਸਾਲ ਲੰਘੇ ਹੈ, ਢਾਈ ਸਾਲ ਮਤਲਬ ਮਤਲਬ ਪੰਜ ਸਾਲ 'ਚ ਕੋਈ ਕੰਮ ਨਹੀਂ ਹੋਇਆ ਇਸ ਦੇ ਉੱਤੇ। ਦੇਖੋ,
ਨਹੀਂ ਨਹੀਂ, ਕੋਈ ਗੱਲ ਨਹੀਂ। ਜਦੋਂ ਹੁਣ ਮੇਰੇ ਧਿਆਨ 'ਚ ਆਇਆ ਤਾਂ ਮੈਂ ਹੁਣ ਬੀ ਡੀ ਓ ਸਾਹਿਬ ਨੂੰ ਕਿਹਾ ਕਿ ਫਿਲਹਾਲ ਤਾਂ ਉੱਥੋਂ ਪਾਣੀ ਕੱਢਿਆ ਜਾ ਰਿਹਾ ਅਤੇ ਉਸ ਤੋਂ ਬਾਅਦ ਇਸ ਚੀਜ਼ ਦਾ ਪਰਮਾਨੈਂਟ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਉੱਥੇ ਕੋਈ ਆਪਾਂ ਪਾਈਪ ਲਾਈਨ ਜਾਂ ਜਿਸ ਦੇ ਥਰੂ ਡਰੇਨ 'ਚ ਅੱਗੇ ਜਿੱਥੇ ਕਨੈਕਟੀਵਿਟੀ ਦੇ ਸਕਦੇ ਹਾਂ, ਤਾਂ ਕਿ ਉਹਦੀ ਨਿਕਾਸੀ ਹੋਵੇ, ਤਾਂ ਕਿ ਇਹ ਚੀਜ਼ ਵਾਰ ਵਾਰ ਹਰ ਸਾਲ ਨਾ ਆਵੇ। ਬਾਰਿਸ਼ਾਂ ਤਾਂ ਹਰ ਸਾਲ ਹੋਣੀਆਂ ਨੇ ਅਤੇ ਇਸ ਵਾਰੀ ਮੌਨਸੂਨ ਸੀਜ਼ਨ ਕੱਲ੍ਹ ਬੜਾ ਹਾਈ ਰਿਹਾ ਅਤੇ ਹੁਣ ਵੀ ਹਾਈ ਅਲਰਟ ਚੱਲ ਰਿਹਾ ਮੌਨਸੂਨ ਦਾ, ਤਾਂ ਇਸ ਸੰਬੰਧੀ ਦੇਖ
ਜਿਹੜੇ ਮੌਜੂਦਾ ਸਰਪੰਚ ਨੇ ਇਹ ਵੀ ਪੁਸ਼ਟੀ ਕੀਤੀ ਵੀ ਢਾਈ ਤਿੰਨ ਸਾਲ ਪਹਿਲਾਂ ਇੱਕ ਬੱਚੇ ਕੀ ਵੀ ਡੈਥ ਹੋ ਚੁੱਕੀ ਹੈ ਇਸ ਸਕੂਲ ਦੇ ਅੰਦਰ, ਇਸ ਪਾਣੀ ਕਰਕੇ ਹੀ, ਕਿਸੇ ਚੀਜ਼ ਜਾਨਵਰ ਨੇ ਕੱਟਿਆ ਹੋਇਆ।
ਕੋਈ ਬੜੀ ਦੁਖਦਾਈ ਖਬਰ ਹੈ ਜਿਹੜੀ ਤੁਸੀਂ ਮੈਨੂੰ ਦੱਸ ਰਹੇ ਹੋ ਕਿ ਇਸ ਤਰ੍ਹਾਂ ਹੋ ਚੁੱਕਿਆ, ਤਾਂ I will take it more seriously. ਤਾਂ ਮੈਂ ਹੁਣੀ ਇਸ 'ਤੇ ਇਮੀਡੀਏਟ ਅਸੀਂ ਜਿਹੜਾ ਅੱਗੇ ਵਾਸਤੇ ਜਿਹੜਾ ਐਕਸ਼ਨ ਹੈ ਮੈਂ ਕਰ ਰਹੀ ਹਾਂ ਅਤੇ ਆਪਣੇ ਸੀਨੀਅਰਸ ਦੇ ਧਿਆਨ 'ਚ ਵੀ ਇਸ ਬਾਰੇ ਦੱਸ ਮੈਂ।
ਠੀਕ ਹੈ ਮੈਡਮ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News Samana.